ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ 26ਵਾਂ, ਅੰਕ 32ਵਾਂ। ਰੋਟੀ ਖਾਣ ਵੱਲੋਂ ਸਤਨਾਮ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਅੱਜ ਉਸ ਦਾ ਇੱਕ ਖਾਸ ਦੋਸਤ ਮਿਲ ਪਿਆ ਸੀ, ਜਿਸ ਨੇ ਹੋਟਲ ਵਿੱਚ ਲਿਜਾ ਕੇ ਉਸ ਨੂੰ ਚਾਹ ਦੇ ਨਾਲ ਇਤਨਾ ਕੁਝ ਖੁਆ ਦਿੱਤਾ ਕਿ ਇੱਕ ਗਰਾਹੀ ਵੀ ਉਸ ਨੂੰ ਭੁੱਖ ਨਹੀਂ ਰਹੀ। ਕ੍ਰਿਸ਼ਨਾ ਦਾ ਖ਼ਿਆਲ ਸੀ ਕਿ ਘਰ ਵੜਦਿਆਂ ਹੀ ਸਤਨਾਮ ਸਭ ਤੋਂ ਪਹਿਲਾਂ ਉਸ ਨੂੰ ਅੱਜ ਦੀ ਮੀਟਿੰਗ ਦਾ ਹਾਲ ਸੁਣਾਵੇਗਾ, ਪਰ ਉਸ ਦਾ ਖ਼ਿਆਲ ਗਲਤ ਨਿਕਲਿਆ। ਸਤਨਾਮ ਛੇਤੀ ਨਾਲ ਉੱਪਰ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਜਾਂਦਿਆਂ ਹੀ ਉਸ ਨੇ ਬੂਹਾ ਅੰਦਰੋਂ ਬੰਦ ਕਰ ਲਿਆ। ਕ੍ਰਿਸ਼ਨਾ ਤੱਕਦੀ ਹੀ ਰਹਿ ਗਈ। ਕਮਰੇ ਅੰਦਰ ਪਹੁੰਚ ਕੇ ਸਤਨਾਮ ਨੇ ਬੱਤੀ ਜਗਾਈ ਤੇ ਫਿਰ ਮੰਜੇ 'ਤੇ ਲੇਟਦਿਆਂ ਅੱਖਾਂ ਉਸ ਨੇ ਬੰਦ ਕਰ ਲਈਆਂ। ਮੰਜੀ ਦੀ ਬਣਤਰ ਜਿਵੇਂ ਉੱਭਰ ਆਈ ਸੀ ਜਾਂ ਸਤਨਾਮ ਦੀ ਰੀੜ੍ਹ ਦੀ ਹੱਡੀ ਹੀ ਬਾਹਰ ਨੂੰ ਨਿਕਲ ਆਈ ਸੀ। ਕੁਝ ਨਾ ਕੁਝ ਜ਼ਰੂਰ ਐਸਾ ਸੀ ਜਿਹੜਾ ਅੱਜ ਮੰਜੇ ਨਾਲ ਉਸ ਦੀ ਪਿੱਠ ਨਹੀਂ ਸੀ ਲੱਗਣ ਦਿੰਦਾ। ਉਹ ਬਰਾਬਰ ਉੱਠਦਾ ਤੇ ਲੇਟਦਾ ਰਿਹਾ ਤੇ ਸਰ੍ਹਾਂਦੀ ਵੱਲ ਲੱਗੇ ਹੋਏ ਬੈੱਡ ਸਵਿੱਚ ਨੂੰ ਕਦੀ ਹੇਠਾਂ ਦਬਾ ਦਿੰਦਾ ਤੇ ਕਦੀ ਉੱਪਰ, ਜਿਸ ਦਾ ਫਲ ਰੂਪ ਕਦੀ ਕਮਰਾ ਜਗਮਗਾ ਉੱਠਦਾ, ਕਦੀ ਘੁੱਪ ਹਨੇਰਾ ਹੋ ਜਾਂਦਾ। ਇਸ ਕਿਰਿਆ ਵਿੱਚ ਉਸ ਨੇ ਕਈ ਘੰਟੇ ਵਕਤ ਗੁਜ਼ਾਰ ਦਿੱਤਾ। ਉਸ ਦੀ ਹਾਲਤ ਇਸ ਵੇਲੇ ਉਸ ਪੰਛੀ ਵਰਗੀ ਸੀ ਜਿਸ ਦਾ ਇੱਕ ਖੰਭ ਕਿਸੇ ਨੇ ਕੱਟ ਦਿੱਤਾ ਹੋਵੇ, ਜਿਸ ਕਰਕੇ ਉਹ ਉੱਡਣ ਲਈ ਹੰਭਲਾ ਮਾਰਦਾ ਹੈ, ਪਰ ਥੋੜ੍ਹੀ ਉਚਾਈ ਤੱਕ ਜਾ ਕੇ ਹੀ ਫੜ-ਫੜ ਕਰਦਾ ਹੋਇਆ ਭੁੰਜੇ ਡਿੱਗ ਪੈਂਦਾ ਹੈ। ਉਹ ਕਿਤਨੀ ਤਰਸਯੋਗ ਹਾਲਤ ਹੈ, ਕਿੰਨੀ ਅਸਹਿ! ਹੋਠਾਂ ਵਿੱਚ ਬੁੜਬੁੜਾਉਂਦਾ ਹੋਇਆ ਉਹ ਇੱਕ ਵਾਰੀ ਫੇਰ ਮੰਜੇ ਤੋਂ ਉੱਤਰ ਖੜੋਤਾ ਤੇ ਝੱਟ ਹੀ ਸਵਿੱਚ ਨੇ ਟਿੱਚ ਕੀਤੀ। ਕਮਰੇ ਦਾ ਪੇਟ ਤੇਜ਼ ਚਾਲਣ ਨਾਲ ਉਸ ਨੂੰ ਅਫਰਿਆ-ਅਫਰਿਆ ਜਾਪਣ ਲੱਗਾ। ਕਲਾਕ ਵੱਲ ਉਸ ਨੇ ਜਿਉਂ ਹੀ ਨਜ਼ਰ ਚੁੱਕ ਕੇ ਤੱਕਿਆ ਕਿ ਹੈਰਾਨੀ ਨਾਲ ਉਸ ਦੇ ਮੂੰਹੋਂ ਨਿਕਲਿਆ, "ਹੈਂ, 2:15 ਵੱਜ ਗਏ?" ਉਹ ਬੂਹੇ ਵੱਲ ਵਧਿਆ, ਚਿਟਕਣੀ ਵੱਲ ਹੱਥ ਵਧਾਇਆ ਤੇ ਜਿਉਂ ਹੀ ਉਸ ਨੂੰ ਛੂਹਣ ਲੱਗਾ ਕਿ ਝੱਟ ਹੀ ਉਸ ਦੇ ਅੰਦਰੋਂ ਕੁਝ ਪੁਕਾਰ ਉੱਠਿਆ, "ਸਤਨਾਮ, ਕਿੱਧਰ ਜਾ ਰਿਹੈਂ ਤੂੰ? ਇਸ ਵੇਲੇ ਕ੍ਰਿਸ਼ਨਾ ਦੇ ਕਮਰੇ ਵਿੱਚ ਜਾਣਾ ਠੀਕ ਨਹੀਂ, ਉਸ ਦੀ ਨੀਂਦਰ ਵਿੱਚ ਖਲਲ ਪਵੇਗਾ।" ਤੇ ਉਹ ਉਵੇਂ ਹੀ ਪਿਛਾਂਹ ਮੁੜ ਆਇਆ। ਉਸ ਦਾ ਹੱਥ ਜਿਹੜਾ ਚਿਟਕਣੀ ਵੱਲ ਵਧਿਆ ਸੀ, ਬੈੱਡ ਸਵਿੱਚ ਉੱਤੇ ਜਾ ਟਿਕਿਆ। ਕਮਰੇ ਵਿੱਚ ਫੇਰ ਹਨੇਰਾ ਹੋ ਗਿਆ। ਮੰਜੇ 'ਤੇ ਲੇਟਦਿਆਂ ਹੀ ਉਸ ਨੂੰ ਕਈ ਤਰ੍ਹਾਂ ਦੀਆਂ ਤਸਵੀਰਾਂ ਦਿਖਾਈ ਦੇਣ ਲੱਗੀਆਂ, ਮਾਨੋ ਉਸ ਦੀ ਕਲਪਨਾ ਇਸ ਵੇਲੇ ਕਿਸੇ ਅਨੰਤ ਚਿੱਤਰਕਾਰ ਦੀ ਕੂਚੀ ਬਣੀ ਹੋਈ ਸੀ, ਜਿਹੜੀ ਅੱਖ ਦੇ ਇੱਕ ਪਲਕਾਰੇ ਵਿੱਚ ਕਈ-ਕਈ ਤਸਵੀਰਾਂ ਬਣਾਈ ਤੇ ਮਿਟਾਈ ਜਾ ਰਹੀ ਸੀ। ਤਸਵੀਰਾਂ ਬਣਦੀਆਂ ਗਈਆਂ ਤੇ ਮਿਟਦੀਆਂ ਰਹੀਆਂ, ਜਦ ਤੱਕ ਕਿ ਕਮਰੋਂ ਬਾਹਰ ਆਉਣ ਵਾਲੀ ਕਿਸੇ ਸੁਰੀਲੀ ਤੇ ਟਿਕਾਊ ਭਰੀ ਆਵਾਜ਼ ਨੇ ਉਸ ਦੇ ਰੋਮ-ਰੋਮ ਵਿੱਚ ਮਧੁਰਤਾ ਨਹੀਂ ਭਰ ਦਿੱਤੀ।
ਹੈਂ, ਕੌਣ ਗਾ ਰਿਹਾ ਹੈ?" ਸੋਚਦਾ ਹੋਇਆ ਉਹ ਉੱਠ ਕੇ ਬੈਠ ਗਿਆ ਤੇ ਪੂਰੇ ਧਿਆਨ ਨਾਲ ਸੁਣਨ ਲੱਗਾ। ਬਾਹਰ ਕੋਈ ਹੌਲੀ-ਹੌਲੀ ਗੁਣਗੁਣਾ ਰਿਹਾ ਸੀ। "सितारों के आगे जहाँ और भी है, अभी इश्क के इम्तिहान और भी है।" ਗੀਤ ਦੀ ਇਹ ਰਸ ਭਰੀ ਆਵਾਜ਼ ਉਸਨੂੰ ਆਕਾਸ਼ਬਾਣੀ ਦਾ ਦਰਜਾ ਪ੍ਰਾਪਤ ਕਰ ਗਈ। ਇਸ ਵੇਲੇ ਆਪਣੇ ਮਨ ਦੀ ਇਹੋ ਜਿਹੀ ਹਾਲਤ ਉਹ ਅਨੁਭਵ ਕਰ ਰਿਹਾ ਸੀ, ਮਾਨੋ ਸੱਚੇ ਅਰਥਾਂ ਵਿੱਚ ਇਹ ਦੋਵੇਂ ਤੁਕਾਂ ਉਸ ਦੀਆਂ ਸਾਰੀਆਂ ਉਲਝਣਾਂ ਦਾ ਹੱਲ ਸਨ। ਉਸ ਦੇ ਹਿਰਦੇ ਦੇ ਮਾਰੂਥਲ ਉੱਤੇ ਮਾਨੋ ਇੱਕ ਤੁਕਾਂ ਬੱਦਲ ਬਣ ਕੇ ਵਰ੍ਹ ਗਿਆ। ਇਹ ਤੁਕਾਂ ਬੱਦਲ ਬਣ ਕੇ ਵਰ੍ਹ ਪਈਆਂ। ਉਹ ਝਟਪਟ ਮੰਜੇ ਤੋਂ ਉੱਠਿਆ ਤੇ ਲੰਬੇ-ਲੰਬੇ ਚਾਰ ਕਦਮ ਪੁੱਟ ਕੇ ਬੂਹੇ ਦੇ ਨਾਲ ਆ ਲੱਗਾ। ਕ੍ਰਿਸ਼ਨਾ ਦੇ ਬਾਕੀ ਸਾਰੇ ਗੁਣਾਂ ਤੋਂ ਵਾਕਫ਼ ਹੁੰਦਿਆਂ ਹੋਇਆਂ ਵੀ ਇਹ ਗੱਲ ਅੱਜ ਤੀਕ ਉਸ ਤੋਂ ਲੁਕੀ ਰਹੀ ਸੀ ਕਿ ਉਸ ਦਾ ਗਲਾ ਇਤਨਾ ਸੁਰੀਲਾ ਤੇ ਮੁਗਧਕਾਰੀ ਹੈ। ਉਸ ਦੀ ਸਲਾਹ ਬੂਹਾ ਖੋਲ੍ਹ ਦੇਣ ਦੀ ਹੋਈ। ਹਨੇਰੇ ਵਿੱਚ ਹੀ ਉਸ ਨੇ ਚਿਟਕਣੀ ਵੱਲ ਹੱਥ ਵਧਾਇਆ, ਪਰ ਐਤਕੀਂ ਵੀ ਉਸ ਨੂੰ ਛੂਹਣ ਤੋਂ ਬਿਨਾਂ ਪਿਛਾਂਹ ਮੋੜ ਲਿਆ। ਕ੍ਰਿਸ਼ਨਾ ਬਾਹਰ ਮੀਂਹ ਵਿੱਚ ਭਿੱਜ ਰਹੀ ਹੋਵੇਗੀ, ਇਹ ਜਾਣਦਿਆਂ ਹੋਇਆਂ ਵੀ ਉਸ ਨੇ ਬੂਹਾ ਨਹੀਂ ਖੋਲ੍ਹਿਆ। ਸ਼ਾਇਦ ਗੀਤ ਦਾ ਬਾਕੀ ਹਿੱਸਾ ਸੁਣ ਲੈਣ ਦੇ ਲਾਲਚ ਨੇ ਉਸ ਨੂੰ ਮਜਬੂਰ ਕਰ ਦਿੱਤਾ। ਉਸੇ ਲਰਜ਼ਵੀਂ ਤੇ ਮਿਠਾਸ ਫੁਹਾਰਦੀ ਆਵਾਜ਼ ਨੇ ਫਿਰ ਗੂੰਜਣਾ ਸ਼ੁਰੂ ਕੀਤਾ। ਸੁਣਦਿਆਂ-ਸੁਣਦਿਆਂ ਸਤਨਾਮ ਦੇ ਅੰਦਰ ਦਾ ਸਾਰਾ ਹਨੇਰਾ ਇੱਕ ਜਗਮਗਾਹਟ ਵਿੱਚ ਬਦਲ ਗਿਆ। ਉਸ ਦੇ ਮਨ ਦੀ ਫਰਮ ਉੱਤੇ ਕਲਪਨਾ ਦੇ ਚਿੱਤਰਕਾਰ ਨੇ ਹੁਣੇ ਤੀਕ ਜਿੰਨੀਆਂ ਤਸਵੀਰਾਂ ਚਿੱਤਰੀਆਂ ਸਨ, ਕਵਿਤਾ ਦੀਆਂ ਇਹਨਾਂ ਗਿਣਤੀਆਂ ਦੀਆਂ ਤੁਕਾਂ ਨੇ ਇੱਕ ਨਵੇਂ ਚਿੱਤਰ ਦਾ ਰੂਪ ਧਾਰਨ ਕਰਕੇ ਇਹਨਾਂ ਸਭਨਾਂ ਨੂੰ ਮੇਟ ਦਿੱਤਾ। ਇੱਕ ਘੋੜਾ, ਜਿਹੜਾ ਹਵਾਵਾਂ, ਬੱਦਲਾਂ, ਪਹਾੜਾਂ ਤੇ ਦਰਿਆਵਾਂ ਨੂੰ ਚੀਰਦਾ ਹੋਇਆ ਨਿਰੰਤਰ ਤੇ ਝਰਪਟ ਦੌੜਦਾ ਜਾ ਰਿਹਾ ਸੀ। ਸੈਂਕੜੇ ਆਸਮਾਨਾਂ, ਹਜ਼ਾਰਾਂ ਚੰਦ-ਸੂਰਜਾਂ ਤੇ ਲੱਖ ਸਿਤਾਰਿਆਂ ਨੂੰ ਪਛਾੜਦਾ ਹੋਇਆ, ਕੇਵਲ ਇੱਕ ਉੱਚੀ ਚੋਟੀ, ਆਦਰਸ਼ ਦੀ ਚੋਟੀ ਦੀ ਸੇਧ ਵੱਲ। ਗੀਤ ਖ਼ਤਮ ਹੋ ਗਿਆ, ਪਰ ਸਤਨਾਮ ਦੇ ਕੰਨਾਂ ਵਿੱਚ ਉਸ ਦੀ ਪ੍ਰਤੀਗੂੰਜ ਬਰਾਬਰ ਗੂੰਜ ਰਹੀ ਸੀ। ਸਰਪਟ ਦੌੜਦੇ ਘੋੜੇ ਦੀਆਂ ਟੱਪਾਂ ਦਾ ਰੂਪ ਧਾਰ ਕੇ ਉਸ ਨੇ ਬੂਹਾ ਖੋਲ੍ਹ ਦਿੱਤਾ, ਬਿਨਾਂ ਬੱਤੀ ਜਗਾਇਆਂ ਹੀ। ਸ਼ਾਇਦ ਬੱਤੀ ਜਗਾਉਣ ਦਾ ਉਸ ਨੂੰ ਚੇਤਾ ਹੀ ਨਹੀਂ ਰਿਹਾ ਸੀ। ਬੂਹਾ ਖੁੱਲ੍ਹਿਆ ਤਾਂ ਹਨੇਰੇ ਵਿੱਚ ਹੀ ਇੱਕ ਪਤਲਾ ਜਿਹਾ, ਬਿਲਕੁਲ ਪਰਛਾਵਾਂ ਜਿਹਾ ਸਰੀਰ ਕੁਝ ਕੰਬਦਾ ਹੋਇਆ ਅੰਦਰ ਦਾਖ਼ਲ ਹੋਇਆ। ਕ੍ਰਿਸ਼ਨਾ ਨੇ ਪਹਿਲਾਂ ਬੱਤੀ ਜਗਾਈ, ਫਿਰ ਬੂਹਾ ਬੰਦ ਕਰਕੇ ਚਿਟਕਣੀ ਅੜਾ ਦਿੱਤੀ ਤੇ ਜਦ ਉਹ ਮੁੜ ਮੰਜੇ ਕੋਲ ਪਹੁੰਚੀ ਤਾਂ ਉਸ ਨੇ ਵੇਖਿਆ, ਸਤਨਾਮ ਦੀਆਂ ਅੱਖਾਂ ਵਿੱਚ ਸੁੰਨ ਛਾਈ ਹੋਈ ਸੀ, ਜਿਸ ਦੇ ਹੋਠਾਂ 'ਤੇ ਸਹਿਜੇ-ਸਹਿਜੇ ਨਿਕਲਿਆ, "ਅਲਵਿਦਾ, ਅਲਵਿਦਾ।" "ਕੀ ਕਿਹਾ ਜੇ, ਅਲਵਿਦਾ?" ਉਸ ਦੇ ਕੋਲ ਬੈਠ ਕੇ ਕ੍ਰਿਸ਼ਨਾ ਨੇ ਪੁੱਛਿਆ। ਕਿਸੇ ਭਾਵੀ ਡਰ ਨੇ ਉਸ ਦੇ ਅੰਦਰ ਕਾਂਬਾ ਜਿਹਾ ਛੇੜ ਦਿੱਤਾ ਹੋਇਆ ਸੀ। "ਤੂੰ ਅੰਤਰਜਾਮੀ ਏਂ, ਕ੍ਰਿਸ਼ਨਾ?" ਉਸ ਦੇ ਸਵਾਲ ਦਾ ਜਵਾਬ ਨਾ ਦੇ ਕੇ ਸਤਨਾਮ ਬੋਲਿਆ। "ਤੂੰ ਇਹ ਰੱਬੀ ਪੈਗ਼ਾਮ ਲਿਆਈ ਏਂ ਮੇਰੇ ਲਈ। ਇਕਬਾਲ ਦੀ ਇਹ ਨਜ਼ਮ ਮੈਨੂੰ ਯਾਦ ਹੈ। ਕਦੀ ਮੈਂ ਕਿਸੇ ਕੋਰਸ ਵਿੱਚ ਵੀ ਪੜ੍ਹ ਚੁੱਕਾ ਹਾਂ, ਪਰ ਅੱਜ ਜਿਸ ਹਾਲਤ ਵਿੱਚ ਮੈਂ ਇਹ ਤੇਰੇ ਮੂੰਹੋਂ ਸੁਣੀ ਹੈ, ਸੱਚਮੁੱਚ ਇਹ ਮੇਰੇ ਲਈ ਰੱਬੀ ਪੈਗ਼ਾਮ ਸਾਬਤ ਹੋਈ ਹੈ।"
ਮੈਂ ਅੱਜ ਇਤਨਾ ਘਬਰਾਇਆ ਹੋਇਆ ਸਾਂ ਕਿ ਸਮਝ ਨਹੀਂ ਸੀ ਆਉਂਦੀ, ਸਵੇਰ ਤੀਕ ਜਿਉਂਦਾ ਰਹਿ ਸਕਾਂਗਾ ਕਿ ਨਹੀਂ। ਪਰ ਮੇਰੇ ਵੀਰ ਨੂੰ ਕੀ ਹੋ ਗਿਆ ਇਤਨੀ ਛੇਤੀ?" ਬਿਲਕੁਲ ਉਸ ਦੇ ਨਾਲ ਲੱਗ ਕੇ, ਦੋਵੇਂ ਹੱਥ ਉਸ ਦੇ ਮੋਢਿਆਂ 'ਤੇ ਟਿਕਾ ਕੇ ਕ੍ਰਿਸ਼ਨਾ ਬੋਲੀ, "ਵੱਡੇ ਵੇਲੇ ਤੁਸੀਂ ਚੰਗੇ ਭਲੇ ਗਏ ਸੋ ਘਰੋਂ, ਤੇ ਇਹ ਅਲਵਿਦਾ ਲਫ਼ਜ਼ ਕਿਉਂ ਕਿਹਾ ਜੇ, ਪਹਿਲਾਂ ਇਸ ਦਾ ਜਵਾਬ ਦਿਓ ਮੈਨੂੰ।" ਇਤਫ਼ਾਕੀਆ ਤੌਰ 'ਤੇ ਕ੍ਰਿਸ਼ਨਾ, ਸਤਨਾਮ ਬੋਲਿਆ, "ਇੱਕ ਨਹੀਂ, ਇਕੱਠੇ ਦੋ ਵਾਕਿਆਤ ਐਸੇ ਪੇਸ਼ ਆ ਗਏ ਨੇ ਕਿ ਜਿਨ੍ਹਾਂ ਦੇ ਆਸਰੇ ਨੇ ਮੇਰੇ ਦਿਲ-ਦਿਮਾਗ਼ ਨੂੰ ਅਜੀਬ ਚੱਕਰ ਵਿੱਚ ਪਾ ਦਿੱਤਾ ਹੈ। ਪਹਿਲਾ ਵਾਕਿਆ ਤਾਂ ਕੋਈ ਨਵਾਂ ਨਹੀਂ, ਉਹੀ ਸੁਦਰਸ਼ਨ ਰਟਾ ਹੈ। ਸਾਡੀ ਮੁਖ਼ਾਲਫ਼ਤ ਵਿੱਚ ਉਸ ਨੇ ਕਈ ਕਵੱਲੇ ਤਰੀਕੇ ਵਰਤਣੇ ਸ਼ੁਰੂ ਕਰ ਦਿੱਤੇ ਨੇ, ਜਿਸ ਕੇ ਤੇਰਾ ਹੁਣ ਮੇਰੇ ਕੋਲ ਰਹਿਣਾ ਇੱਕ ਤਰ੍ਹਾਂ ਨਾਲ ਨਾਮੁਮਕਿਨ ਹੋ ਗਿਆ ਹੈ। ਹੁਣ ਜ਼ਰੂਰ ਤੇਰੀ ਰਿਹਾਇਸ਼ ਲਈ ਮੈਨੂੰ ਕਿਤੇ ਵੱਖਰਾ ਥਾਂ ਦਾ ਇੰਤਜ਼ਾਮ ਕਰਨਾ ਪਵੇਗਾ। ਕੁਈਨ ਰੋਡ ਉੱਤੇ, ਜਿੱਥੇ ਸਾਡਾ ਦਫ਼ਤਰ ਹੈ, ਕਾਫ਼ੀ ਥਾਂ ਮੌਜੂਦ ਹੈ। ਜੇ ਤੂੰ ਚਾਹੇਂਗੀ ਤਾਂ ਤੇਰੀ ਤੇ ਬਾਪੂ ਜੀ ਦੀ ਰਿਹਾਇਸ਼ ਉੱਥੇ ਕਰ ਦਿੱਤੀ ਜਾਵੇਗੀ। ਇਸ ਦਾ ਇੱਕ ਫ਼ਾਇਦਾ ਇਹ ਵੀ ਹੋਵੇਗਾ ਕਿ ਤੂੰ ਜ਼ਾਤੀ ਤੌਰ 'ਤੇ ਇਤਿਹਾਸ ਸਭਾ ਦੇ ਕੰਮਾਂ ਦੀ ਦੇਖਭਾਲ ਕਰ ਸਕੇਂਗੀ।" ਕ੍ਰਿਸ਼ਨਾ ਨੇ ਘਬਰਾ ਕੇ ਜਵਾਬ ਦਿੱਤਾ, "ਇਹੋ ਜਿਹੀਆਂ ਗੱਲਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਭਰਾ ਜੀ। ਨਿਰੇ ਜਜ਼ਬੇ ਦੇ ਪਿੱਛੇ ਲੱਗਿਆਂ ਗੁਜ਼ਾਰਾ ਨਹੀਂ ਹੁੰਦਾ। ਅਸਾਂ ਅਜੇ ਦੁਨੀਆਂ ਵਿੱਚ ਬਹੁਤ ਕੁਝ ਕਰਨਾ ਏ। ਸੁਦਰਸ਼ਨ ਨੇ ਆਪਣੀ ਬੇਹੂਦਗੀ ਤੋਂ ਬਾਜ਼ ਨਹੀਂ ਆਉਂਦਾ ਤਾਂ ਕਰ ਲੈਣ ਦਿਓ ਉਸ ਨੂੰ। ਜਦ ਸੱਚ ਨੂੰ ਆਂਚ ਨਹੀਂ ਤਾਂ ਸਾਨੂੰ ਕਿਸੇ ਤੋਂ ਡਰਨ ਦੀ ਕੀ ਲੋੜ ਹੈ? ਬਾਕੀ ਰਹੀ ਰਿਹਾਇਸ਼ ਦੀ ਗੱਲ, ਸੋ ਇੱਥੇ ਜਾਂ ਉੱਥੇ ਰਹਿਣ ਵਿੱਚ ਮੈਨੂੰ ਕੋਈ ਫ਼ਰਕ ਮਾਲੂਮ ਨਹੀਂ ਹੁੰਦਾ। ਜਿੱਥੇ ਤੁਸੀਂ ਰੱਖਣਾ ਚਾਹੋਗੇ, ਉੱਥੇ ਹੀ ਰਹਿਣ ਵਿੱਚ ਮੈਂ ਖ਼ੁਸ਼ ਹਾਂ।" "ਅੱਛਾ, ਤੇ ਦੂਸਰਾ ਵਾਕਿਆ ਕੀ ਹੈ?" "ਦੂਸਰਾ?" ਸਤਨਾਮ ਜ਼ਰਾ ਕੁ ਝਿਜਕ ਕੇ ਬੋਲਿਆ, "ਦੂਸਰਾ ਵਾਕਿਆ ਜਿਹੜਾ ਤੈਨੂੰ ਹਮੇਸ਼ਾ ਲਈ ਮੈਥੋਂ ਖੋਹ ਲੈ ਜਾਵੇਗਾ। ਭਾਵੇਂ ਇਤਨੇ ਵੱਡੇ ਸਦਮੇ ਨੂੰ ਸੁਖਾਲਾ ਹੀ ਮੇਰਾ ਦਿਲ ਨਹੀਂ ਸਹਾਰ ਸਕੇਗਾ, ਇਹ ਮੈਂ ਜਾਣਦਾ ਹਾਂ, ਪਰ ਫਿਰ ਵੀ ਤੈਨੂੰ ਖ਼ੁਸ਼ ਹੋਣਾ ਚਾਹੀਦਾ ਹੈ ਕਿ ਅੱਜ ਮੈਂ ਇਸ ਦੁਨੀਆਂ ਵਿੱਚੋਂ ਇੱਕ ਐਸੀ ਚੀਜ਼ ਢੂੰਢੀ ਹੈ, ਜਿਹੜੀ ਤੇਰੇ ਲਈ ਬੜੀ ਹੀ ਕੀਮਤੀ ਹੈ।" "ਕੀ ਬੁਝਾਰਤਾਂ ਪਾਈ ਜਾਂਦੇ ਹੋ ਤੁਸੀਂ?" ਕ੍ਰਿਸ਼ਨਾ ਜ਼ਰਾ ਖਿਝ ਕੇ ਬੋਲੀ। "ਕਿਹੜੀ ਚੀਜ਼ ਤੁਸੀਂ ਢੂੰਢੀ ਹੈ ਤੇ ਕੌਣ ਮੈਨੂੰ ਤੁਹਾਡੇ ਪਾਸੋਂ ਖੋਹ ਸਕਦਾ ਹੈ ਇਸ ਦੁਨੀਆਂ ਵਿੱਚ?" "ਸ਼ਾਇਦ ਤੂੰ ਉਸਨੂੰ ਭੁੱਲ ਗਈ ਹੋਵੇਂ," ਸਤਨਾਮ ਮੂੰਹ ਪੀਂਡਾ ਕਰਕੇ ਬੋਲਿਆ, "ਪਰ ਉਹ ਤੈਨੂੰ ਨਹੀਂ ਭੁੱਲ ਸਕਿਆ।" "ਕੌਣ ਪਰ?" "ਜਿਸਨੂੰ ਕਦੀ ਤੂੰ ਪਿਆਰ ਵੀ ਕੀਤਾ ਸੀ ਤੇ ਨਫ਼ਰਤ ਵੀ।" "ਮੈਨੂੰ ਸਾਫ਼ ਲਫ਼ਜ਼ਾਂ ਵਿੱਚ ਗੱਲ ਦੱਸੋ ਭਰਾ ਜੀ, ਇਹ ਬੁਝਾਰਤਾਂ ਨਹੀਂ ਮੇਰੀ ਸਮਝ ਵਿੱਚ ਆਉਂਦੀਆਂ।" "ਕ੍ਰਿਸ਼ਨਾ, ਤੂੰ ਕਦੀ ਯੂਸਫ਼ ਨਾਂ ਦੇ ਕਿਸੇ ਨੌਜਵਾਨ ਨੂੰ ਪਿਆਰ ਕੀਤਾ ਸੀ?" "ਹੈਂ?" ਤੇ ਇਹ ਇੱਕ ਅੱਖਰਾ ਸ਼ਬਦ ਕ੍ਰਿਸ਼ਨਾ ਦੇ ਮੂੰਹੋਂ ਇਉਂ ਨਿਕਲਿਆ ਜਿਵੇਂ ਉਸ ਦੇ ਸਿਰ ਉੱਤੇ ਕੋਈ ਵਾਛੜ ਆ ਪਈ ਹੋਵੇ, ਤਪਾਉਣ ਦੇ ਨਾਲ ਹੀ ਠਹਿਰਨ ਵਾਲੀ ਵੀ। ਉਸ ਨੇ ਇੱਕ ਵਾਰੀ ਪੂਰੇ ਜੋਸ਼ ਨਾਲ ਸਤਨਾਮ ਵੱਲ ਅੱਖਾਂ ਚੁੱਕੀਆਂ ਤੇ ਫੇਰ ਝੱਟ ਹੀ।
ਝੁਕਾ ਲਵਾਂ।" ਕੁਝ ਬੋਲਦੀ-ਬੋਲਦੀ ਉਹ ਇਸ ਤਰ੍ਹਾਂ ਗੁੰਮ ਹੋ ਗਈ, ਜਿਵੇਂ ਉਸ ਦੇ ਹੋਠਾਂ ਵਿੱਚੋਂ ਨਿਕਲਣ ਵਾਲੇ ਵਾਕਾਂ ਨੂੰ ਕਿਸੇ ਨੇ ਪਿਛਾਂਹ ਦੇ ਪਿਛਾਂਹ ਖਿੱਚ ਲਿਆ ਹੋਵੇ। ਇੱਕ ਮਿੰਟ, ਡੇਢ ਮਿੰਟ, 2 ਮਿੰਟ, ਕੋਈ ਕੁਝ ਨਹੀਂ ਬੋਲਿਆ। ਠੰਡਾ ਸਾਹ, ਬਹੁਤ ਡੂੰਘਾ ਤੇ ਲੰਮੇਰਾ ਸਾਹ ਭਰ ਕੇ ਕ੍ਰਿਸ਼ਨਾ ਨੇ ਇੱਕ ਵਾਰੀ ਫੇਰ ਸਿਰ ਚੁੱਕਿਆ। ਉਸ ਦੀਆਂ ਅੱਖਾਂ ਫ਼ਰਸ਼ ਤੋਂ ਉੱਠ ਕੇ ਹੁਣ ਸਤਨਾਮ ਦੇ ਚਿਹਰੇ ਉੱਤੇ ਜੰਮੀਆਂ ਹੋਈਆਂ ਸਨ। ਸਤਨਾਮ ਨੇ ਧਿਆਨ ਨਾਲ ਵੇਖਿਆ। ਕ੍ਰਿਸ਼ਨਾ ਦੀਆਂ ਅੱਖਾਂ ਵਿੱਚ ਇਸ ਵੇਲੇ ਕੋਈ ਐਸੇ ਭਾਵ ਆ ਉਪਸਥਿਤ ਹੋਏ ਸਨ, ਜਿਨ੍ਹਾਂ ਬਾਬਤ ਪੂਰੀ ਤਰ੍ਹਾਂ ਉਹ ਅਨੁਮਾਨ ਨਾ ਲਾ ਸਕਿਆ। ਕੇਵਲ ਇਤਨਾ ਹੀ ਉਸ ਦੀ ਸਮਝ ਵਿੱਚ ਆਇਆ ਕਿ ਨਿਰਾਸ਼ਾ ਤੇ ਕਰੁਣਾ ਆਪੋ ਵਿੱਚ ਰਲ-ਮਿਲ ਗਈਆਂ ਹਨ। ਕ੍ਰਿਸ਼ਨਾ ਦੀ ਅੱਜ ਵਰਗੀ ਤਰਸਯੋਗ ਹਾਲਤ ਤਾਂ ਸ਼ਾਇਦ ਸਤਨਾਮ ਨੇ ਉੱਦਣ ਵਿਸਾਖੀ ਵਾਲੇ ਦਿਨ ਜਾਂ ਉਸ ਤੋਂ ਪਹਿਲਾਂ ਸਰਾਂ ਵਿੱਚ ਵੀ ਨਹੀਂ ਸੀ ਵੇਖੀ। "ਕ੍ਰਿਸ਼ਨਾ," ਉਸ ਦੀ ਪਿੱਠ ਨੂੰ ਥਾਪੜਦਿਆਂ ਸਤਨਾਮ ਨੇ ਪੁੱਛਿਆ, "ਮੈਂ ਤੇਰੇ ਦਿਲ ਨੂੰ ਸਦਮਾ ਪਹੁੰਚਾਇਆ ਹੈ?" "ਨਹੀਂ।" ਕੇਵਲ ਇਤਨਾ ਹੀ ਜਵਾਬ ਦੇ ਕੇ ਕ੍ਰਿਸ਼ਨਾ ਚੁੱਪ ਹੋ ਗਈ। "ਤਾਂ ਮੈਂ ਇਸ ਮਜ਼ਮੂਨ ਉੱਤੇ ਹੋਰ ਕੁਝ ਨਹੀਂ ਕਹਾਂਗਾ। ਮੈਨੂੰ ਮਾਫ਼ੀ ਦੇ, ਕ੍ਰਿਸ਼ਨਾ।" "ਨਾ, ਨਾ, ਤੁਸੀਂ ਸੁਣਾਓ, ਮੈਂ ਸੁਣਾਂਗੀ।" "ਕ੍ਰਿਸ਼ਨਾ, ਅੱਜ ਇੱਕ ਐਸੇ ਆਦਮੀ ਨਾਲ ਮੇਰਾ ਮੇਲ ਹੋ ਗਿਆ, ਜਿਸ ਨੇ ਮੈਨੂੰ ਯੂਸਫ਼ ਦਾ ਹਾਲ ਸੁਣਾਇਆ।" ਐਤਕੀਂ ਕ੍ਰਿਸ਼ਨਾ ਦੀ ਖ਼ਾਮੋਸ਼ੀ ਟੁੱਟੀ। ਉਹ ਬੋਲੀ, "ਕੀ ਕਿਹਾ ਜੀ? ਯੂਸਫ਼ ਬਾਰੇ ਕਿਸੇ ਨੇ ਤੁਹਾਨੂੰ ਕੁਝ ਦੱਸਿਆ ਸੀ?" "ਹਾਂ।" "ਕੀ ਦੱਸਿਆ ਸੀ?" "ਯੂਸਫ਼ ਅਜੇ ਤੱਕ ਮੋਇਆ ਨਹੀਂ, ਜਿਉਂਦਾ ਹੈ।" "ਜਿਉਂਦਾ ਹੈ? ਪਰ ਉਹ..." ਤੇ ਕ੍ਰਿਸ਼ਨਾ ਨੂੰ ਥਹੁ ਨਾ ਰਿਹਾ ਕਿ ਉਹ ਕੀ ਪੁੱਛਣਾ ਚਾਹੁੰਦੀ ਸੀ। ਸਤਨਾਮ ਨੇ ਜਵਾਬ ਦਿੱਤਾ, "ਉਸ ਆਦਮੀ ਦੀ ਜ਼ਬਾਨੀ ਮੈਨੂੰ ਪਤਾ ਲੱਗਾ ਕਿ ਇੱਕ ਯੂਸਫ਼ ਨਾਂ ਦਾ ਸਿਰਫ਼ ਜਿਉਂਦਾ ਹੀ ਹੈ, ਬਲਕਿ ਨਸੀਮ ਦੇ ਨਾਂ ਦੀ ਮਾਲਾ ਫੇਰਨ ਲਈ ਜਿਉਂਦਾ ਹੈ।" ਯੂਸਫ਼ ਦੇ ਜਿਉਂਦਾ ਹੋਣ ਦੀ ਖ਼ਬਰ ਨੇ ਕ੍ਰਿਸ਼ਨਾ ਦੇ ਦਿਲ ਉੱਤੇ ਜੇ ਫੁੱਲਾਂ ਦੀ ਵਰਖਾ ਕੀਤੀ ਸੀ, ਤਾਂ ਇਸ ਮਾਲਾ ਫੇਰਨ ਵਾਲੀ ਗੱਲ ਨੇ ਉਸ ਨੂੰ ਅੰਗਿਆਰਿਆਂ ਦੇ ਢੇਰ ਵਿੱਚ ਦੱਬ ਦਿੱਤਾ। ਆਪਣੇ ਉਸ ਬਾਲ ਪ੍ਰੀਤਮ ਦੀ ਯਾਦ ਨੂੰ ਕ੍ਰਿਸ਼ਨਾ ਅਜੇ ਤੀਕ ਭੁੱਲ ਨਹੀਂ ਸੀ ਸਕੀ। ਹਮੇਸ਼ਾ ਇਹੋ ਇੱਕ ਗ਼ਮ ਉਹਦੇ ਦਿਲ 'ਤੇ ਲੱਦਿਆ ਰਹਿੰਦਾ ਸੀ, ਯੂਸਫ਼ ਨੇ ਜ਼ਰੂਰ ਮੇਰੇ ਸਿਰ ਚੜ੍ਹ ਕੇ ਜਾਨ ਦਿੱਤੀ ਹੋਵੇਗੀ। ਤੇ ਅੱਜ ਜਿਉਂ ਹੀ ਉਸ ਨੇ ਸੁਣਿਆ ਕਿ ਯੂਸਫ਼ ਇਸ ਦੁਨੀਆ ਵਿੱਚ ਮੌਜੂਦ ਹੈ, ਕਿ ਪਲ-ਝਲ ਵਿੱਚ ਉਸ ਨੂੰ ਆਪਣਾ ਦਿਲ ਹੌਲਾ-ਹੌਲਾ ਜਾਪਣ ਲੱਗਾ। ਪਰ ਇਹ ਮਾਲਾ ਵਾਲੀ ਗੱਲ ਸੁਣ ਕੇ ਉਸ ਦੇ ਤਨ-ਬਦਨ ਨੂੰ ਇੱਕ ਵਾਰੀ ਫੇਰ ਲੂਣੀ ਜਿਹੀ ਲੱਗ ਉੱਠੀ। "ਬੱਸ ਕਰੋ ਭਰਾ ਜੀ," ਯੂਸਫ਼ ਬਾਰੇ ਨਫ਼ਰਤ ਨਾਲ ਮੂੰਹ ਫੇਰ ਕੇ ਉਹ ਬੋਲੀ, "ਮੇਰੇ ਲਈ ਇਤਨਾ ਹੀ ਕਾਫ਼ੀ ਹੈ ਕਿ ਉਹ ਜਿਉਂਦਾ ਹੈ। ਮੈਂ ਸਿਰਫ਼ ਉਸ ਦੇ ਜਿਉਂਦੇ ਹੋਣ ਦੀ ਖ਼ਬਰ ਸੁਣਨਾ ਚਾਹੁੰਦੀ ਸਾਂ। ਇਸ ਤੋਂ ਅੱਗੇ ਮੈਨੂੰ ਉਸ ਬਾਬਤ ਕੁਝ ਨਾ ਸੁਣਨਾ। ਤੇ ਮੈਂ ਉਸ ਬਾਬਤ ਹੋਰ ਕੁਝ ਕਹਿਣਾ ਵੀ ਨਹੀਂ ਚਾਹੁੰਦਾ, ਕ੍ਰਿਸ਼ਨਾ, ਕਿਉਂਕਿ ਜੋ ਕੁਝ ਹੋਰ ਕਹਿਣਾ ਬਾਕੀ ਹੈ, ਇਹ ਸਭ ਕੁਝ ਉਹ ਆਪਣੀ ਜ਼ਬਾਨੀ ਤੈਨੂੰ ਕਹੇਗਾ। ਪਰ ਇਤਨਾ ਮੈਂ ਤੈਨੂੰ ਦੱਸ ਦਿਆਂ ਕਿ ਜੇ ਤੂੰ ਮੇਰਾ ਇਤਬਾਰ ਕਰਦੀ ਹੈਂ ਤਾਂ ਯਕੀਨ ਕਰ ਕਿ ਯੂਸਫ਼ ਹੁਣ ਅੱਗੇ ਵਾਲਾ ਯੂਸਫ਼ ਨਹੀਂ ਰਿਹਾ। ਉਸ ਨੇ ਤੇਰੇ ਨਾਲ ਜੋ-ਜੋ ਵਧੀਕੀਆਂ ਤੇ ਜ਼ੁਲਮ ਕੀਤੇ ਨੇ, ਉਹ ਸਾਰੇ ਉਸ ਦੇ ਦੋਸਤ ਨੇ ਮੈਨੂੰ ਸੁਣਾਏ ਨੇ, ਤੇ ਇਸ ਤੋਂ ਸਿਵਾ ਹੋਰ ਵੀ ਬਹੁਤ ਕੁਝ। ਸੋ ਮੈਂ ਇਸੇ ਨਤੀਜੇ 'ਤੇ ਪਹੁੰਚਿਆ ਹਾਂ ਕਿ ਇਸ ਵੇਲੇ ਉਹ ਨਿਰੋਲ ਪਾਸੇ ਦਾ ਸੋਨਾ ਹੈ।"
ਜੇ ਮੈਂ ਕਹਾਂ ਕਿ ਉਹ ਹਰ ਤਰ੍ਹਾਂ ਨਾਲ ਤੇਰਾ ਸਾਥੀ ਬਣਨ ਦੇ ਕਾਬਲ ਹੈ ਤਾਂ ਇਸ ਵਿੱਚ ਕੁਝ ਵੀ ਮੁਬਾਲਗਾ ਨਹੀਂ ਹੋਵੇਗਾ। ਨਹੀਂ ਭਰਾ ਜੀ, ਕ੍ਰਿਸ਼ਨਾ ਖਿਝ ਕੇ ਬੋਲੀ, ਮੈਂ ਕਿਸੇ ਸ਼ਰਤ 'ਤੇ ਉਸ ਦੇ ਮੱਥੇ ਲੱਗਣ ਨੂੰ ਤਿਆਰ ਨਹੀਂ ਹਾਂ। ਪਾਸੇ ਦਾ ਸੋਨਾ ਛੱਡ ਕੇ ਭਾਵੇਂ ਉਹ ਹੀਰਿਆਂ ਦਾ ਤਾਜ ਬਣ ਕੇ ਹੀ ਕਿਉਂ ਨਾ ਆ ਜਾਵੇ। ਉਸ ਬਾਰੇ ਮੈਨੂੰ ਅੱਜ ਤੋਂ ਬਾਅਦ ਕੁਝ ਨਾ ਕਹਿਣਾ। ਕਦੀ ਕੁਝ ਨਹੀਂ ਕਹਾਂਗਾ। ਪਰ ਇੱਕ ਵਾਰੀ ਤੈਨੂੰ ਉਸ ਨਾਲ ਮੁਲਾਕਾਤ ਜ਼ਰੂਰ ਕਰਨੀ ਪਵੇਗੀ। ਨਹੀਂ ਭਰਾ ਜੀ, ਇਹ ਨਹੀਂ ਹੋ ਸਕਦਾ। ਇਹ ਜ਼ਰੂਰ ਹੋ ਸਕਦਾ ਹੈ, ਜੇ ਤੂੰ ਚਾਹੇਂ। ਮੈਂ ਬਿਲਕੁਲ ਨਹੀਂ ਚਾਹੁੰਦੀ। ਸਿਰਫ਼ ਮੇਰੀ ਖਾਤਰ। ਮੈਂ ਜਾਣਦਾ ਹਾਂ ਕ੍ਰਿਸ਼ਨਾ, ਤੂੰ ਆਪਣੇ ਭਰਾ ਦੀ ਆਖੀ ਕਦੇ ਨਹੀਂ ਮੋੜੇਂਗੀ। ਰੱਬ ਨਾ ਕਰੇ ਕਿ ਮੈਂ ਤੁਹਾਡੇ ਹੁਕਮ ਦੀ ਨਿਵਾਰੀ ਕਰਾਂ, ਪਰ ਇਹ ਇਹੋ ਜਿਹੀ ਗੱਲ ਹੈ ਜਿਸ ਨੂੰ ਮੈਂ ਜਿਉਂਦਿਆਂ ਕਦੀ ਨਹੀਂ ਮੰਨ ਸਕਦੀ। ਅਲਬੱਤਾ ਮੈਨੂੰ ਮਾਰ ਕੇ, ਲਾਸ਼ ਮੇਰੀ ਨੂੰ ਚੁੱਕ ਕੇ ਭਾਵੇਂ ਤੁਸੀਂ ਉਸ ਦੇ ਕੋਲ ਲੈ ਜਾਵੋ। ਨਾ ਕ੍ਰਿਸ਼ਨਾ, ਬੀਬੀ ਭੈਣ, ਆਪਣੇ ਭਰਾ ਦੀ ਬੇਇੱਜ਼ਤੀ ਨਾ ਕਰਾਈਂ। ਮੈਂ ਉਸ ਦੇ ਦੋਸਤ ਨਾਲ ਇਕਰਾਰ ਕਰ ਚੁੱਕਾ ਹਾਂ। ਖਿਝ ਕੇ ਕ੍ਰਿਸ਼ਨਾ ਬੋਲੀ। ਚੰਗਾ, ਤਾਂ ਤੁਹਾਡੀ ਬੇਇੱਜ਼ਤੀ ਉੱਤੇ ਮੈਂ ਆਪਣੀ ਬੇਇੱਜ਼ਤੀ ਜ਼ਰੂਰ ਤਰਜੀਹ ਦੇਵਾਂਗੀ। ਤੇਰੀ ਬੇਇੱਜ਼ਤੀ? ਸਤਨਾਮ ਨੇ ਗੱਲ ਦਾ ਮਤਲਬ ਨਾ ਸਮਝ ਕੇ ਪੁੱਛਿਆ। ਹਾਂ, ਮੇਰੀ ਬੇਇੱਜ਼ਤੀ। ਉਸ ਆਦਮੀ ਪਾਸੋਂ ਇਸ ਤੋਂ ਜ਼ਿਆਦਾ ਹੋਰ ਕਿਸੇ ਚੀਜ਼ ਦੀ ਤਵੱਕਾ ਨਹੀਂ ਕੀਤੀ ਜਾ ਸਕਦੀ। ਜੇ ਤੁਸਾਂ ਉਸ ਦੇ ਦੋਸਤ ਪਾਸੋਂ ਉਸ ਬਾਰੇ ਹੋਰ ਸਾਰੀਆਂ ਗੱਲਾਂ ਸੁਣੀਆਂ ਹੋਣਗੀਆਂ ਤਾਂ ਇਹ ਵੀ ਤੁਸਾਂ ਜ਼ਰੂਰ ਸੁਣਿਆ ਹੋਵੇਗਾ ਕਿ ਉਸ ਨੇ ਕਿੰਨੀ ਵਾਰ ਠੁਕਰਾਇਆ ਤੇ ਕਿੰਨੀ ਵਾਰੀ ਮੇਰੀ ਬੇਇੱਜ਼ਤੀ ਕੀਤੀ ਹੈ। ਮੈਨੂੰ ਇਹਨਾਂ ਬਹਿਸਾਂ ਵਿੱਚ ਪੈਣ ਦੀ ਲੋੜ ਨਹੀਂ। ਗੱਲ ਖ਼ਤਮ ਕਰਨ ਦੇ ਇਰਾਦੇ ਨਾਲ ਸਤਨਾਮ ਬੋਲਿਆ, ਮੇਰੀ ਤਾਂ ਤੇਰੇ ਪਾਸੋਂ ਇੱਕੋ ਮੰਗ ਹੈ ਕਿ ਇੱਕ ਵਾਰੀ ਤੂੰ ਉਸ ਨੂੰ ਜ਼ਰੂਰ ਮਿਲੀਂ। ਇਸ ਦਾ ਜਵਾਬ ਮੈਂ ਦੇ ਚੁੱਕੀ ਹਾਂ। ਕੀ? ਕਿ ਮੇਰੀ ਲਾਸ਼ ਨੂੰ ਚੁੱਕ ਕੇ ਤੁਸੀਂ ਉਸ ਪਾਸ ਲੈ ਸਕਦੇ ਹੋ। ਕ੍ਰਿਸ਼ਨਾ, ਤੂੰ ਸਖ਼ਤ ਭੁਲੇਖੇ ਵਿੱਚ ਹੈਂ। ਕੁਝ ਵੀ ਸਮਝ ਲਓ। ਅੱਛਾ, ਇੱਕ ਹੋਰ ਰਿਆਇਤ ਦਿੰਦਾ ਹਾਂ ਤੈਨੂੰ। ਕੀ? ਜੇ ਯੂਸਫ਼ ਨੂੰ ਨਹੀਂ ਮਿਲਣਾ ਚਾਹੁੰਦੀ ਤਾਂ ਨਾ ਸਹੀ, ਪਰ ਉਸ ਦੇ ਦੋਸਤ ਮਿਸਟਰ ਸ਼ਫ਼ੀ ਨੂੰ ਮਿਲਣ ਵਿੱਚ ਤੈਨੂੰ ਕੋਈ ਉਜ਼ਰ ਨਹੀਂ ਹੋਣਾ ਚਾਹੀਦਾ। ਸ਼ਫ਼ੀ? ਜਿਹੜਾ ਤੁਸੀਂ ਦੱਸਿਆ ਸੀ ਕਿ ਨਵਾਂ ਮੈਂਬਰ ਬਣਿਆ ਹੈ ਸਾਡੀ ਸਭਾ ਦਾ? ਹਾਂ। ਉਸ ਨੂੰ ਮਿਲਣ ਬਾਰੇ ਤਾਂ ਮੈਂ ਅੱਗੇ ਹੀ ਤੁਹਾਡੇ ਪਾਸ ਖ਼ਾਹਿਸ਼ ਜ਼ਾਹਿਰ ਕਰ ਚੁੱਕੀ ਹਾਂ, ਤਾਂ ਉਸੇ ਨੂੰ ਮਿਲਣ ਨਾਲ ਸਾਰਾ ਮਾਮਲਾ ਹੱਲ ਹੋ ਜਾਵੇਗਾ। ਦੋਹਾਂ ਵਿੱਚ ਛੇਕੜ ਇਸੇ ਫ਼ੈਸਲੇ ਨੇ ਸਮਝੌਤਾ ਕਰਾਇਆ। ਥੋੜ੍ਹਾ ਚਿਰ ਉਹ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਜਦ ਕ੍ਰਿਸ਼ਨਾ ਬਾਹਰ ਨਿਕਲਣ ਲਈ ਉੱਠ ਕੇ ਖੜ੍ਹੀ ਹੋਈ ਤਾਂ ਸਤਨਾਮ ਨੇ ਇੱਕ ਦੂਸਰਾ ਵਿਅੰਗ ਛੇੜਿਆ। ਉਹ ਕਹਿਣ ਲੱਗਾ, ਕ੍ਰਿਸ਼ਨਾ, ਬਾਪੂ ਜੀ ਦੇ ਅੱਖਾਂ ਦਾ ਆਪਰੇਸ਼ਨ ਬਾਰੇ ਕਈ ਵਾਰੀ ਕਹਿ ਚੁੱਕੇ ਨੇ। ਭਾਵੇਂ ਮੌਸਮ ਅਜੇ ਇਸ ਦੀ ਇਜਾਜ਼ਤ ਨਹੀਂ ਦਿੰਦਾ, ਪਰ ਅੱਜ ਅਚਾਨਕ ਹੀ ਡਾਕਟਰ ਸੋਹਣ ਸਿੰਘ ਦਾ ਮੇਲ ਹੋ ਗਿਆ। ਪਿਤਾ ਜੀ ਦਾ ਉਹਨਾਂ ਨਾਲ ਬੜਾ ਗੂੜ੍ਹਾ ਮੇਲ-ਜੋਲ ਸੀ। ਆਪਰੇਸ਼ਨ ਬਾਰੇ ਮੈਂ ਉਹਨਾਂ ਨਾਲ ਸਲਾਹ ਕੀਤੀ ਹੈ। ਮੌਸਮ ਬਾਰੇ ਉਸ ਨੇ ਵੀ ਇਤਰਾਜ਼ ਕੀਤੀ ਸੀ, ਪਰ ਫਿਰ ਕਹਿਣ ਲੱਗੇ, ਕੱਲ੍ਹ ਸਵੇਰੇ ਉਹਨਾਂ ਨੂੰ ਹਸਪਤਾਲ ਲੈ ਆਉਣਾ। ਜੇ ਨੁਕਸ ਜ਼ਿਆਦੇ ਨਾ ਹੋਇਆ ਤਾਂ ਆਪਰੇਸ਼ਨ ਕਰ ਦਿੱਤਾ ਜਾਵੇਗਾ।
ਸੋ ਮੇਰੀ ਸਲਾਹ ਹੈ ਕਿ ਸਵੇਰੇ ਬਾਪੂ ਜੀ ਨੂੰ ਹਸਪਤਾਲ ਲੈ ਜਾਇਆ ਜਾਵੇ।" ਸੁਣ ਕੇ ਕ੍ਰਿਸ਼ਨਾ ਦੇ ਦਿਲ ਨੂੰ ਬੜੀ ਬੇਓੜਕ ਖੁਸ਼ੀ ਹੋਈ। ਉਹ ਬੋਲੀ, "ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਏ? ਹੁਣ ਤਾਂ ਵਿਚਾਰੇ ਢੀਠਪਣੇ ਦੇ ਤਾਣ ਹੀ ਤੁਰੇ ਫਿਰਦੇ ਨੇ। ਸੱਚ ਪੁੱਛੋ ਤਾਂ ਅੱਖਾਂ ਉਹਨਾਂ ਦੀਆਂ ਬਿਲਕੁਲ ਜਵਾਬ ਦੇ ਗਈਆਂ ਨੇ। ਨਾਲੇ ਇਸ ਦਾ ਇੱਕ ਹੋਰ ਵੀ ਫ਼ਾਇਦਾ ਹੋਵੇਗਾ ਕਿ ਤੈਨੂੰ ਕੁਝ ਦਿਨਾਂ ਲਈ ਇੱਥੋਂ ਹਟਾਉਣ ਦਾ ਕੰਮ ਵੀ ਆਪਣੇ ਆਪ ਹੋ ਜਾਵੇਗਾ, ਜਦ ਕਿ ਤੀਮਾਰਦਾਰੀ ਲਈ ਬਾਪੂ ਹੋਰਾਂ ਦੇ ਕੋਲ ਤੈਨੂੰ ਹਸਪਤਾਲ ਵਿੱਚ ਰਹਿਣਾ ਹੀ ਪੈਣਾ ਏ।" ਕ੍ਰਿਸ਼ਨਾ ਸਮਝ ਗਈ ਕਿ ਸੁਦਰਸ਼ਨ ਦੇ ਕਿਸੇ ਉਪੱਦਰ ਤੋਂ ਬਚਣ ਲਈ ਹੀ ਸਤਨਾਮ ਨੇ ਇਹ ਤਜਵੀਜ਼ ਝੱਟ-ਪੱਟ ਬਣਾਈ ਹੈ। ਸੋ ਇੱਕ ਪੰਥ ਦੋ ਕਾਜ ਵਾਲੀ ਇਸ ਜੁਗਤ ਨੇ ਉਸ ਦੇ ਦਿਲ ਨੂੰ ਬਹੁਤ ਸਾਰੀ ਖੁਸ਼ੀ ਤੇ ਤਸੱਲੀ ਦਿੱਤੀ। ਧੰਨਵਾਦ।